we yeah. 你啥的？ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਇਨਫੋਰਸਮੈਂਟ ਕਰਦੇ ਹੋਏ ਬਹੁਤ ਸਾਰੀਆਂ ਵੱਡੀਆਂ ਬਰਾਮਦੀਆਂ ਕੀਤੀਆਂ ਔਰ ਵੱਡੇ ਮਗਰਮੱਛ ਵੀ ਫੜੇ ਗਏ ਜਿਹੜੇ ਟਰੱਕ ਟ੍ਰੇਡ ਨਾਲ ਰਿਲੇਟਡ ਨੇ ਇਸ ਤੋਂ ਇਲਾਵਾ ਜਿਹੜੇ ਸਪਲਾਈਅਰਸ ਔਰ ਪੈਡਲਰਸ ਨੇ ਉਹਨਾਂ ਦੇ ਖਿਲਾਫ ਵੀ ਕਾਫੀ ਮੈਸਿਵ ਲੈਵਲ ਤੇ ਜਿਹੜਾ ਐਕਸ਼ਨ ਲਿਆ ਗਿਆ ਉਸ ਤੋਂ ਇਲਾਵਾ ਜਿਹੜੇ ਵੀ ਐਡਿਕਟਸ ਨੇ ਉਹਨਾਂ ਨੂੰ ਵੀ ਪੁਲਿਸ ਜਿਹੜੀ ਆ ਉਹ ਉਹਨਾਂ ਦਾ ਇਲਾਜ ਵਾਸਤੇ ਅਸੀਂ ਇਹ ਭਰਤੀ ਕਰਵਾ ਰਹੇ ਹਾਂ ਰੈਗੂਲਰਲੀ ਹਰ ਰੋਜ਼ੀ ਸਾਡੇ ਮੁਲਾਜ਼ਮ ਤੇ ਆਫੀਸਰਸ ਲੈ ਕੇ ਜਾਂਦੇ ਨੇ ਉਹਨਾਂ ਨੂੰ ਔਰ ਜਿਹੜੇ ਬੇਲਡ ਆਊਟ ਨੇ ਉਹਨਾਂ ਦੇ ਉੱਤੇ ਵੀ ਜਿਹੜੇ ਜ਼ਮਾਨਤੇ ਬਾਹਰ ਆ ਰਹੇ ਉਹਨਾਂ ਤੇ ਵੀ ਸਪੈਸ਼ਲ ਅਸੀਂ ਇੱਕ ਮਾਨਿਟਰਿੰਗ ਸਿਸਟਮ ਤਿਆਰ ਕੀਤਾ ਉਹਦੇ ਤੇ ਉਹਨਾਂ ਦੇ ਪੂਰਾ ਨਿਗਰਾਨੀ ਰੱਖੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਕਾਰਪੋਰੇਸ਼ਨ ਵੱਲੋਂ ਇਲੀਗਲ ਤਰੀਕੇ ਨਾਲ ਬਣਾਈਆਂ ਹੋਈਆਂ ਪ੍ਰਾਪਰਟੀ ਨੇ ਸਪੈਸ਼ਲ ਜਿਹੜੇ ਰਾਗਡਿਕਸ ਨੇ ਉਹਨਾਂ ਦੇ ਤਹਿਤ ਵੀ ਕਾਫੀ ਕਾਰਵਾਈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਏਰੀਏ ਚ ਕੀਤੀ ਗਈ ਹੈ ਅੱਜ ਵੀ ਅਸੀਂ ਪਿੰਡ ਸੁਲਤਾਨਵਿੰਡ ਚ ਆਏ ਆ ਇਹ ਬੜੇ ਦੋ ਨਟੋਰੀਅਸ ਸਮਗਲਰ ਭਰਾ ਨੇ ਹਰਪਾਲ ਸਿੰਘ ਤੇ ਜੱਜ ਸਿੰਘ ਉਹਨਾਂ ਨੇ ਬੜਾ ਹੀ ਆਲੀਸ਼ਾਨ ਇੱਕ ਮਕਾਨ ਬਣਾਇਆ ਜਿਵੇਂ ਆਪਾਂ ਦੇਖਿਆ ਹੁਣ ਸਾਰਿਆਂ ਨੇ ਔਰ ਜੇ ਇਹਨਾਂ ਦਾ ਪਛੋਕੜ ਦੇਖੀਏ ਹਰਪਾਲ ਸਿੰਘ ਦੇ ਖਿਲਾਫ ਚਾਰ ਮੁਕਦਮੇ ਆਲਰੇਡੀ ਦਰਜ ਨੇ اور 2020 ਤੋਂ دونوں پرائے ਐ एन डी पी एस ਦਾ ਕੰਮ ਕਰ ਰਹੇ ਕਦੇ ਜੇਲ ਚਲੇਗੇ ਜਮਨ ਤੇ ਵਾ ਬਾਹਰ ਆ ਗਏ ਹਰਪਾਲ ਦੇ ਖਿਲਾਫ ਜਿਹੜੇ ਮੁਕਦਮੇ ਨੇ ਉਹ ਜ਼ਿਆਦਾਤਰ ਇੱਥੇ ਸੁਲਤਾਨਵਿੰਡ ਦੇ ਤੇ ਲੇਟੈਸਟ ਜਿਹੜਾ ਮੁਕਦਮਾ ਹੈ ਦੋਨੋਂ ਪਰਾਵਾਂ ਦੇ ਉੱਤੇ ਜਿਹੜਾ ਦਰਜ ਹੋਇਆ ਉਹ 16 ਨੰਬਰ ਮੁਕਦਮਾ 2025 ਦਾ 2 3 2 ਮਾਰਚ ਦਾ ਔਰ ਇਹਦੇ ਚ ਅਸੀਂ ਜਿਹੜੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਸੈਕਸ਼ਨ ਨਵੇਂ ਬੀਐਨਏ ਸੋ ਵੀ ਨਾਲ ਲਾਈਏ ਕਿਉਂਕਿ ਬਾਰ ਬਾਰੇ ਇੱਕੋ ਕ੍ਰਾਈਮ ਕਰ ਰਹੇ ਨੇ ਇਹਦੇ ਚ 268 ਗ੍ਰਾਮ ਕਮਰਸ਼ਲ ਦੀ ਜਿਹੜੀ ਬਰਾਮਦਗੀ ਹੋਈ ਸੀ ਤੇ 41000 ਰੁਪਏ ਡਰਗ ਮਨੀ ਫੜੀ ਗਈ ਸੀ ਉਹ ਚ ਜੱਜ ਸਿੰਘ ਗ੍ਰਿਫਤਾਰ ਹੋ ਗਿਆ ਇਹ ਪਗੋੜਾ ਹਰਪਾਲ ਸਿੰਘ ਅਜੇ ਇਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਅੱਜ ਜਿਹੜੀ ਡੈਮੋਲੇਸ਼ਨ ਮਸਲਾ ਹੈਗਾ ਕਾਰਪੋਰੇਸ਼ਨ ਵੱਲੋਂ ਏ ਜਿਹੜਾ ਸਾਨੂੰ ਪੁਲਿਸ ਫੋਰਸ ਨੂੰ ਅਪੀਲ ਕਰਨ ਵਾਸਤੇ ਰਿਕੁਐਸਟ ਹੈ اسی ਉਹਦੇ ਕਰਕੇ ਅਸੀਂ ਆਏ ਆ ਸੋ ਥੈਟ ਇੱਕ ਬੜਾ ਸਟਰੋਂਗ ਮੈਸੇਜ ਆਵੇ ਸਾਰੇ ਲੋਕ ਇਸ ਏਰੀਏ ਜਾਣਦੇ ਇਹਨਾਂ ਨੂੰ ਕਿ ਕਿੰਨੇ ਨਟੋਰੀਅਸ ਬੰਦੇ ਨੇ ਔਰ ਕਿਦੋਂ ਤੋਂ ਇਹ ਕੰਮ ਕਰ ਰਹੇ ਨੇ ਉਸੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਨਾਲ ਕਿ ਬੜਾ ਸਟਰੋਂਗ ਮੈਸੇਜ ਆਂਦਾ ਸਮਾਜ ਦੇ ਵਿੱਚ ਵੀ ਕਿ ਜੇ ਤੁਸੀਂ ਗਲਤ ਤਰੀਕੇ ਨਾਲ ਕਾਲਾ ਧਨ ਕਮਾ ਵੀ ਲਿਆ ਡਰਗ ਮਨੀ ਕਮਾ ਲਈ ਗਲਤ ਤਰੀਕੇ ਨਾਲ ਉਹਦਾ ਅੰਜਾਮ ਇਹੀ ਹੋਏਗਾ ਸਰ ਛੱਪੜ ਦੇ ਉੱਪਰ ਖੜਨ ਦਾ ਕਾਰਨ ਆਇਆ ਨਹੀਂ ਨਾ ਸਿੰਦੇਰਾਂ ਦੇ ਨਾਲ ਕੋਰਪੋਰੇਸ਼ਨ ਨੂੰ ਆਰਡਰ ਹੋਇਆ ਜਿਹੜੇ ਡੈਮੋਲੇਸ਼ਨ ਦੇ ਤਾਂ ਹੀ ਅਸੀਂ ਆਏ ਹਾਂ ਪੁਲਿਸ ਫੋਰਸ ਮੰਗੀ ਗਈ ਹੈ ਉਹਨਾਂ ਵੱਲੋਂ ਸਰ ਕਿੰਦੇ ਸਮੇਂ ਤੋਂ ਰਹਿ ਰਹੇ ਨਹੀਂ ਛੱਪੜ ਦੇ ਉੱਪਰ ਇਹ ਮੈਨੂੰ ਨਹੀਂ ਪਤਾ ਪਰ ਬੇਸਿਕਲੀ ਉਹ ਕੋਰਪੋਰੇਸ਼ਨ ਦੱਸ ਸਕੇਗੀ ਅਸੀਂ ਤਾਂ ਬੇਸਿਕਲੀ ਇਹ ਜਿਹੜੀਆਂ ਚੀਜ਼ਾਂ ਇਹਨਾਂ ਦਾ ਜਿਹੜਾ ਪਛੋਕੜ ਹੈ ਕ੍ਰਿਮੀਨਲ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਰਹੇ ਆਂ ਔਰ ਪੁਲਿਸ ਦੀ ਪੂਰੀ ਅਸੀਂ ਮਦਦ ਦਿੱਤੀ ਹੈ ਕਾਰਪੋਰੇਸ਼ਨ ਦੀ ਟੀਮ ਨੂੰ ਜਿਸ ਨਾਲ ਕਿ ਇਹ ਜਿਹੜਾ ਸਾਰੀ ਜਿਹੜਾ ਐਕਸ਼ਨ ਹੈ ਉਹ ਵਧੀਆ ਤਰੀਕੇ ਨਾਲ ਸੰਪੰਨ ਹੋ ਸਕੇ ਕੋਈ ਰਿਕਵਰੀ ਸਰ ਕੰਪਨੀ ਦੇ ਅੱਗੇ ਕਾਫੀ ਅਸੀਂ ਦੇਖਿਆ ਗਿਆ ਹਾਂ ਜੀ ਚਾਰ ਮੁਕਦਮੇ ਹਰਪਾਲਤੇ ਆ ਜੀ 2020 ਤੋਂ ਹੀ ਦੋਨੇ ਲੱਗੇ ਹੋਏ ਆ ਔਰ ਜੱਜ ਦੇ ਖਿਲਾਫ ਤਿੰਨ ਮੁਕਦਮੇ ਜਿਹੜੇ ਘੋੜਾ ਜਾਂ ਥੋਲੀਆਂ ਸੀ ਇਹੋ ਇੰਦਾ ਹੀ ਹੈ ਮੇਨਲੀ ਔਰ ਮੈਂ ਤੁਹਾਡੇ ਨਾਲ ਹੀ ਨੌਜਵਾਨ ਪੀੜ੍ਹੀ ਨੂੰ ਜ਼ਰੂਰ ਪ੍ਰੈਸ ਕਰਨਾ ਚਾਹੁੰਦਾ ਇਹ ਦੇਖੋ ਗਵਰਨਮੈਂਟ ਦਾ ਬਹੁਤ ਵਧੀਆ ਪਾਲਿਸੀ ਹੈ ਜੇ ਕੋਈ ਬੰਦਾ ਆਪਣਾ ਇਲਾਜ ਕਰਨਾ ਕਰਾਉਣਾ ਚਾਹੁੰਦਾ ਉਹਨੂੰ ਵੀ ਅਸੀਂ ਫੈਸਿਲਿਟੇਟ ਕਰ ਰਹੇ ਹਾਂ ਕਿਉਂਕਿ ਅਸੀਂ ਜਿਹੜਾ ਬੰਦਾ ਇਸ ਨਸ਼ੇ ਦੇ ਵਿੱਚ ਲਿਪਟ ਹੋ ਜਾਂਦਾ ਉਹਨੂੰ ਅਸੀਂ ਪਰਤੌਰ ਮਰੀਜ਼ ਟਰੀਟ ਕਰ ਰਹੇ ਹਾਂ ਬਹੁਤ ਸਾਰੇ ਬੈੱਡ ਵੀ ਨੇ ਹੁਣ ਤੇ ਇਸ ਦਲਦਲ ਚੋਂ ਨਿਕਲਦਾ ਬਹੁਤ ਸੁਨਹਿਰੀ ਮੌਕਾ ਹੈ ਸਕਿੱਲ ਡਿਵੈਲਪਮੈਂਟ ਦਾ ਵੀ ਕੰਮ ਜਿਹੜਾ ਗਵਰਨਮੈਂਟ ਨੇ ਜਿਹੜੇ ਡੀਡਿਕਸ਼ਨ ਸੈਂਟਰ ਹੋਣਾ ਕਿ ਵੀ ਪਰ ਵੈਸੇ ਵੀ ਜਿਹੜੇ ਆ ਉਹ ਉਹਨਾਂ ਦੇ ਟ੍ਰੇਨਿੰਗ ਵਾਸਤੇ ਵੀ ਮੁਹैया ਕਰਾਏ ਨੇ ਉਹ ਅਸੀਂ ਤੁਹਾਡਾ ਨਾਲ ਸ਼ੇਅਰ ਵੀ ਕਰਾਂਗੇ ਸੋ ਦੈਟ ਕਾਈਂਡਲੀ মিডিਆ ਰਾਹੀਂ ਉਹ ਸਾਰੇ ਲੋਕਾਂ ਤੱਕ ਪਹੁੰਚ ਸਕੇ ਜਿਹੜਾ ਬੰਦਾ ਇਹ ਛੱਡ ਕੇ ਕੰਮ ਉਸ ਕੰਮ ਜਾਣਾ ਚਾਹੁੰਦਾ ਸੋ ਦੈਟ ਉਹਦਾ ਰੀਹੈਬ ਅਸਲ ਸੋਸਾਇਟੀ ਦੇ ਵਿੱਚ ਵਾਪਸੀ ਹੋ ਸਕੇ ਇਹਨਾਂ ਦਾ ਪਛੋਕੜ ਕੀ ਆ ਸਰ ਇਹਨਾਂ ਦਾ ਪਛੋਕੜ ਉਹੜਾ ਕਿਹੜਾ ਆ ਸਰ ਜੇ ਜਿਹੜਾ ਸਿੰਘ ਕੋੜਾ ਜੀ ਜੱਜ ਸਿੰਘ ਜੇਲ ਚਾਹੀ ਇਹਨਾਂ ਦਾ ਪਛੋਕੜ ਇਹਨਾਂ ਤੋਂ ਕੌਣ ਕੌਣ ਪ੍ਰਵਾਹ ਹੈ ਲੈਪਲ ਕਾਰਡ ਦੂਜਾ ਜੇ ਜੇ ਲੈਪਲ ਕਾਰਡ ਦੂਜਾ ਦੂਜਾ ਲੈਪਲ ਕਾਰਡ ਇਹ ਨੀਚੇ ਆ ਕਿ ਐਕਚੁਅਲੀ ਉਹ ਸਰ ਅੰਮ੍ਰਿਤਸਰ ਚੁਲ ਕਿੰਨੇ ਹੁਣ ਤੱਕ ਕਿੰਨੇ ਤਸਕਰਾ ਦੀ ਜਾਇਦਾਤ ਆਦੀ? ਉਹ ਸਿਰਫ ਅਸੀਂ 60 ਹੀ ਹੈ। ਹਾਂ? ਅਠਵੀਂ ਹੈ। 8th ਹੈ। 8ਵੀਂ ਹੈ ਜੀ। 8th ਹੈ। ਸਰ ਜਿਹੜਾ ਉਹਨਾਂ ਬੱਚੀ ਦੇ ਗੋਲੀ ਵਜੀ ਉਹਨਾਂ ਤੋਂ ਕੋਈ ਅਪਡੇਟ ਆਇਆ ਜੀ? ਦੇਖੋ ਯਾਰ ਆਪਾਂ ਇਹ ਕੰਮ ਵਾਸਤੇ ਆਏ ਆ। ਦੇਖੋ ਉਹਦੇ 'ਚ ਤਾਂ ਬੜੀ ਸਿੰਪਲ ਗੱਲ ਹੈ। ਤੁਸੀਂ ਉਹਨੂੰ ਆਪਾਂ ਇੱਕ ਮਤਲਬ ਨਾਰਮਲ ਜਿਹੜੀ ਜਿਹਦੇ ਪਿੱਛੇ ਅਸੀਂ ਇਕੱਠੇ ਹੋਏ ਹਾਂ दैट इज ਡਰੱਗਸ ਉਹਦੇ ਬਾਰੇ ਤੁਹਾਨੂੰ ਅਲੱਗ ਬਰੀਫ ਕੀਤਾ ਜਾਏਗਾ ਜਿਹੜੀ ਸਾਡੀ ਪ੍ਰੈਸ ਬਰੀਫਿੰਗ ਅੱਜ ਸਪੈਸ਼ਲੀ ਡਰੱਗਸ ਤੇ ਡੈਮੋਲੇਸ਼ਨ ਦੀ ਹੈ ਆਪਾਂ ਇਹਦੇ ਤੱਕ ਹੀ ਸੀਮਤ ਰਹਿਣੀ ਹੈ 이게 <목소리> 사 <목소리> <목소리> ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਇਨਫੋਰਸਮੈਂਟ ਕਰਦੇ ਹੋਏ ਬਹੁਤ ਸਾਰੀਆਂ ਵੱਡੀਆਂ ਬਰਾਮਦੀਆਂ ਕੀਤੀਆਂ ਔਰ ਵੱਡੇ ਮਗਰਮੱਛ ਵੀ ਫੜੇ ਗਏ ਜਿਹੜੇ ਡਰੱਗ ਟ੍ਰੇਡ ਨਾਲ ਰਿਲੇਟਡ ਨੇ ਇਸ ਤੋਂ ਇਲਾਵਾ ਜਿਹੜੇ ਸਪਲਾਈਅਰਸ ਔਰ ਪੈਡਲਰਸ ਨੇ ਉਹਨਾਂ ਦੇ ਖਿਲਾਫ ਵੀ ਕਾਫੀ ਮੈਸਿਵ ਲੈਵਲ ਤੇ ਜਿਹੜਾ ਐਕਸ਼ਨ ਲਿਆ ਗਿਆ ਉਸ ਤੋਂ ਇਲਾਵਾ ਜਿਹੜੇ ਵੀ ਐਡਿਕਟਸ ਨੇ ਉਹਨਾਂ ਨੂੰ ਵੀ ਪੁਲਿਸ ਜਿਹੜੀ ਹੈ ਉਹ ਉਹਨਾਂ ਦਾ ਇਲਾਜ ਵਾਸਤੇ ਅਸੀਂ ਭਰਤੀ ਕਰਵਾ ਰਹੇ ਹਾਂ ਰੈਗੂਲਰਲੀ ਹਰ ਰੋਜ਼ ਹੀ ਸਾਡੇ ਮੁਲਾਜ਼ਮ ਤੇ ਆਫੀਸਰਜ਼ ਲੈ ਕੇ ਜਾਂਦੇ ਨੇ ਉਹਨਾਂ ਨੂੰ ਔਰ ਜਿਹੜੇ ਬੇਲਡ ਆਊਟ ਨੇ ਉਹਨਾਂ ਦੇ ਉੱਤੇ ਵੀ ਜਿਹੜੇ ਜ਼ਮਾਨਤ ਤੇ ਬਾਹਰ ਆ ਰਹੇ ਉਹਨਾਂ ਤੇ ਵੀ ਸਪੈਸ਼ਲ ਅਸੀਂ ਇੱਕ ਮਾਨਿਟਰਿੰਗ ਸਿਸਟਮ ਤਿਆਰ ਕੀਤਾ ਉਹਦੇ ਤੇ ਉਹਨਾਂ ਤੇ ਪੂਰਾ ਨਿਗਰਾਨੀ ਰੱਖੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਕਾਰਪੋਰੇਸ਼ਨ ਵੱਲੋਂ ਇਲੀਗਲ ਤਰੀਕਿਆਂ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ ਸਪੈਸ਼ਲ ਜਿਹੜੇ ਡਰਗ ਐਡਿਕਟਸ ਨੇ ਉਹਨਾਂ ਦੇ ਤਹਿਤ ਵੀ ਕਾਫੀ ਕਾਰਵਾਈ ਕਮਿਸ਼ਨੇਟ ਪੁਲਿਸ ਅੰਮ੍ਰਿਤਸਰ ਦੇ ਏਰੀਏ ਚ ਕੀਤੀ ਗਈ ਹੈ ਅੱਜ ਵੀ ਅਸੀਂ ਪਿੰਡ ਸੁਲਤਾਨਵਿੰਡ ਚ ਆਏ ਆ ਇਹ ਬੜੇ ਦੋ ਨਟੋਰੀਅਸ ਸਮਗਲਰ ਭਰਾ ਨੇ ਹਰਪਾਲ ਸਿੰਘ ਤੇ ਜੱਜ ਸਿੰਘ ਉਹਨਾਂ ਨੇ ਬੜਾ ਹੀ ਆਲੀਸ਼ਾਨ ਇੱਕ ਮਕਾਨ ਬਣਾਇਆ ਜਿਵੇਂ ਆਪਾਂ ਦੇਖਿਆ ਹੁਣ ਸਾਰਿਆਂ ਨੇ ਔਰ ਜੇ ਇਹਨਾਂ ਦਾ ਪਿਛੋਕੜ ਦੇਖੀਏ ਹਰਪਾਲ ਸਿੰਘ ਦੇ ਖਿਲਾਫ ਚਾਰ ਮੁਕਦਮੇ ਆਲਰੇਡੀ ਦਰਜ ਨੇ ਔਰ 2020 ਤੋਂ ਦੋਨੋਂ ਭਰਾ ਐ ਐਂਡੀਪੀਐਸ ਦਾ ਕੰਮ ਕਰ ਰਹੇ ਕਦੇ ਜੇਲ੍ਹ ਚਲੇ ਗਏ ਜਮਨ ਤੇ ਬਾਹਰ ਆ ਗਏ ਫਰਪਾਲ ਦੇ ਖਿਲਾਫ ਜਿਹੜੇ ਮੁਕਦਮੇ ਨੇ ਉਹ ਜ਼ਿਆਦਾਤਰ ਇੱਥੇ ਸੁਲਤਾਨਵਿੰਡ ਦੇ ਤੇ ਲੇਟੈਸਟ ਜਿਹੜਾ ਮੁਕਦਮਾ ਹੈ ਦੋਨੋਂ ਭਰਾਵਾਂ ਦੇ ਉੱਤੇ ਜਿਹੜਾ ਦਰਜ ਹੋਇਆ ਉਹ 16 ਨੰਬਰ ਮੁਕਦਮਾ 2025 ਦਾ 2 3 2 ਮਾਰਚ ਦਾ ਔਰ ਇਹਦੇ ਵਿੱਚ ਅਸੀਂ ਜਿਹੜੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਸੈਕਸ਼ਨ ਨਵੇਂ ਬੀਐਨਐਸ ਉਹ ਵੀ ਨਾਲ ਲਾਈਏ ਕਿਉਂਕਿ ਬਾਰ-ਬਾਰੇ ਇੱਕੋ ਕ੍ਰਾਈਮ ਕਰ ਰਹੇ ਨੇ ਇਹਦੇ ਵਿੱਚ 266 ਗ੍ਰਾਮ ਕਮਰਸ਼ੀਅਲ ਦੀ ਜਿਹੜੀ ਬਰਾਮਦਗੀ ਹੋਈ ਸੀ ਤੇ 41000 ਰੁਪਏ ਡਰਗ ਮਨੀ ਫੜੀ ਗਈ ਸੀ ਉਹ ਚ ਜੱਜ ਸਿੰਘ ਗ੍ਰਿਫਤਾਰ ਹੋ ਗਿਆ ਇਹ ਪਗੋੜਾ ਹਰਪਾਲ ਸਿੰਘ ਹੈ ਜੇ ਇਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਅੱਜ ਜਿਹੜੀ ਡੈਮੋਲੇਸ਼ਨ ਦਾ ਮਸਲਾ ਹੈਗਾ ਕਾਰਪੋਰੇਸ਼ਨ ਵੱਲੋਂ ਇਹ ਜਿਹੜਾ ਸਾਨੂੰ ਪੁਲਿਸ ਫੋਰਸ ਮੁਹैया ਕਰਨ ਵਾਸਤੇ ਰਿਕੁਐਸਟ ਆਈ ਸੀ ਉਹਦੇ ਕਰਕੇ ਅਸੀਂ ਆਏ ਆ ਸੋ ਥੈਟ ਇੱਕ ਬੜਾ ਸਟਰੋਂਗ ਮੈਸੇਜ ਜਾਵੇ ਸਾਰੇ ਲੋਕ ਇਸ ਏਰੀਏ ਜਾਣਦੇ ਇਹਨਾਂ ਨੂੰ ਕਿ ਕਿੰਨੇ ਨਟੋਰੀਅਸ ਬੰਦੇ ਨੇ ਔਰ ਕਿਤੋਂ ਤੋਂ ਇਹ ਕੰਮ ਕਰ ਰਹੇ ਨੇ ਉਸੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਨਾਲ ਕਿ ਬੜਾ ਸਟਰੋਂਗ ਮੈਸੇਜ ਆਂਦਾ ਸਮਾਜ ਦੇ ਵਿੱਚ ਵੀ ਕਿ ਜੇ ਤੁਸੀਂ ਗਲਤ ਤਰੀਕੇ ਨਾਲ ਕਾਲਾ ਧਨ ਕਮਾ ਵੀ ਲਿਆ ਡਰਗ ਮਨੀ ਕਮਾ ਲਈ ਗਲਤ ਤਰੀਕੇ ਨਾਲ ਤਾਂ ਉਹਦਾ ਅੰਜਾਮ ਹੀ ਹੋਏਗਾ ਸਰ ਛੱਪੜ ਦੇ ਉੱਪਰ ਕਰੋ ਦਾ ਘਰ ਨਹੀਂ ਰਹਿ ਰਹੇ ਨਾ ਫਰਪ੍ਰੇਸ਼ਨ ਵੱਲੋਂ ਆਰਡਰ ਹੋਇਆ ਜਿਵੇਂ ਐਮੋਲੇਸ਼ਨ ਦਾ ਤਾਂ ਹੀ ਅਸੀਂ ਆਏ ਹਾਂ ਪੁਲਿਸ ਫੋਰਸ ਮੰਗੀ ਗਈ ਹੈ ਉਹਨਾਂ ਵੱਲੋਂ ਸਰ ਕਿੰਨੇ ਸਮੇਂ ਤੋਂ ਰਹਿ ਰਹੇ ਨਹੀਂ ਛੱਪੜ ਦੇ ਉੱਪਰ ਹੈ ਇਹ ਮੈਨੂੰ ਨਹੀਂ ਪਤਾ ਪਰ ਬੇਸਿਕਲੀ ਉਹ ਕਾਰਪੋਰੇਸ਼ਨ ਦੱਸ ਸਕੇਗੀ ਅਸੀਂ ਤਾਂ ਬੇਸਿਕਲੀ ਇਹ ਜਿਹੜੀਆਂ ਚੀਜ਼ਾਂ ਇਹਨਾਂ ਦਾ ਜਿਹੜਾ ਪਛੋਕੜ ਹੈ ਕ੍ਰਿਮੀਨਲ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਰਹੇ ਆ ਔਰ ਪੁਲਿਸ ਦੀ ਪੂਰੀ ਅਸੀਂ ਮਦਦ ਦਿੱਤੀ ਹੈ ਕਾਰਪੋਰੇਸ਼ਨ ਦੀ ਟੀਮ ਨੂੰ ਜਿਸ ਨਾਲ ਕਿ ਇਹ ਜਿਹੜਾ ਸਾਰੀ ਜਿਹੜਾ ਐਕਸ਼ਨ ਹੈ ਉਹ ਵਧੀਆ ਤਰੀਕੇ ਨਾਲ ਸੰਪੰਨ ਹੋ ਸਕੇ ਕੋਈ ਰੁਕਾਵਟ ਨਾ ਆਵੇ ਸਰ ਕਾਫੀ ਐਕਸ਼ਨ ਦੱਸਦੇ ਵਿੱਚ ਕਾਫੀ ਇਹ ਦੇਖਿਆ ਜਾਂਦਾ ਹੈ ਜੀ ਚਾਰ ਮੁਕਦਮੇ ਹਰਪਾਲਤੇ ਆ ਜੀ 2020 ਤੋਂ ਹੀ ਦੋਨੇ ਲੱਗੇ ਹੋਏ ਆ ਔਰ ਜੱਜ ਦੇ ਖਿਲਾਫ ਤਿੰਨ ਮੁਕਦਮੇ ਸਰ ਜਾਂਚ ਬੰਦ ਹੈ ਹਰੋਇ ਹੋੜਾ ਜਾਂ ਕੁਲੀਆਂ ਸੀ ਜਿਹਨੂੰ ਇਹਦਾ ਹੀ ਹੈ ਮੇਨਲੀ ਔਰ ਮੈਂ ਤੁਹਾਡੇ ਰਾਹੀਂ ਇੱਕ ਨੌਜਵਾਨ ਪੀੜੀ ਨੂੰ ਜ਼ਰੂਰ ਪ੍ਰੈਸ ਕਰਨਾ ਚਾਹੁੰਦਾ ਤੇ ਦੇਖੋ ਗਵਰਨਮੈਂਟ ਦਾ ਬਹੁਤ ਵਧੀਆ ਪਾਲਿਸੀ ਹੈ ਜੇ ਕੋਈ ਬੰਦਾ ਆਪਣਾ ਇਲਾਜ ਕਰਨਾ ਕਰਾਉਣਾ ਚਾਹੁੰਦਾ ਉਹਨੂੰ ਵੀ ਅਸੀਂ ਫੈਸਿਲਿਟੇਟ ਕਰ ਰਹੇ ਹਾਂ ਕਿਉਂਕਿ ਅਸੀਂ ਜਿਹੜਾ ਬੰਦਾ ਇਸ ਨਸ਼ੇ ਦੇ ਵਿੱਚ ਲਿਪਟ ਹੋ ਜਾਂਦਾ ਉਹਨੂੰ ਅਸੀਂ ਪਰਥੌਰ ਮਰੀਜ਼ ਟਰੀਟ ਕਰ ਰਹੇ ਹਾਂ ਬਹੁਤ ਸਾਰੇ ਬੈੱਡ ਵੀ ਨੇ ਹੁਣ ਤੇ ਇਸ ਦਲਦਲ ਚੋਂ ਨਿਕਲਦਾ ਬਹੁਤ ਸੁਨਹਿਰੀ ਮੌਕਾ ਹੈ ਸਕਿੱਲ ਡਵੈਲਪਮੈਂਟ ਦਾ ਵੀ ਕੰਮ ਜਿਹੜਾ ਗਵਰਨਮੈਂਟ ਨੇ ਜਿਹੜੇ ਡਿਡਿਕਸ਼ਨ ਸੈਂਟਰ ਉਹਨਾਂ ਦੇ ਵੀ ਔਰ ਵੈਸੇ ਵੀ ਜਿਹੜੇ ਆ ਉਹ ਉਹਨਾਂ ਦੇ ਟ੍ਰੇਨਿੰਗ ਵਾਸਤੇ ਵੀ ਮੁਹैया ਕਰਾਏ ਨੇ ਉਹ ਅਸੀਂ ਤੁਹਾਡ ਨਾਲ ਸ਼ੇਅਰ ਵੀ ਕਰਾਂਗੇ ਸੋ ਦਟ ਕਾਈਂਡਲੀ ਮੀਡੀਆ ਰਾਹੀਂ ਉਹ ਸਾਰੇ ਲੋਕਾਂ ਤੱਕ ਪਹੁੰਚ ਸਕੇ ਜਿਹੜਾ ਬੰਦਾ ਇਹ ਛੱਡ ਕੇ ਕੰਮ ਉਸ ਕੰਮ ਜਾਣਾ ਚਾਹੁੰਦਾ ਸੋ ਦਾ ਉਹਦਾ ਰੀਹੈਬ ਅਸਲ ਸੁਸਾਇਟੀ ਦੇ ਵਿੱਚ ਵਾਪਸੀ ਹੋ ਸਕੇ ਇਹਨਾਂ ਦਾ ਮਕਸ਼ੂਦ ਕੀ ਹੈ ਸਰ ਇਹਨਾਂ ਦਾ ਮਕਸ਼ੂਦ ਘੋੜਾ ਕਿਹੜਾ ਹੈ ਸਰ ਜੇ ਜੇ ਜੱਜ ਸਿੰਘ ਘੋੜਾ ਜੀ ਜੱਜ ਸਿੰਘ ਜੇਹਲ ਚਾਹੀ ਇਹਨਾਂ ਦਾ ਮਕਸ਼ੂਦ ਕੀ ਹੈ ਸਰ ਕੌਣ ਕੌਣ ਪ੍ਰਵਾਸੀ ਹੈ ਲੇਪਰ ਕੜ ਤੋਂ ਜੱਜ ਜੇਹਲ ਲੇਪਰ ਕੜ ਤੋਂ ਜੱਜ ਜੇਹਲ ਲੇਪਰ ਕੜ ਤੋਂ ਇਹ ਨੀਚਾ ਕੀ ਐਕਚੁਅਲੀ ਉਹ ਸਰ ਅੰਮ੍ਰਿਤਸਰ ਚੋਂ ਕਿੰਨੇ ਹੁਣ ਤੱਕ ਕਿੰਨੇ ਤਸਕਾ ਵੀ ਜਿਆਦਾ ਟਾਫੀ ਉਹ ਕਾਫੀ ਸਟਕੀ ਹੈ ਹਾਂ ਔਰ ਠੀਕ ਹੈ 8th ਹੈ 8ਵੀਂ ਅੱਜ ਹੈ ਸਰ ਇੱਕ ਜਿਹੜਾ ਉਹ ਬੱਚੀ ਦੇ ਗੋਲੀ ਵਜੀ ਉਹਨਾਂ ਤੋਂ ਕੋਈ ਅਪਡੇਟ ਆਇਆ ਜੀ ਦੇਖੋ ਯਾਰ ਆਪਾਂ ਇਹ ਕੰਮ ਵਾਸਤੇ ਆਏ ਆਂ ਦੇਖੋ ਉਹਦੇ ਚ ਤਾਂ ਬੜੀ ਸਿੰਪਲ ਗੱਲ ਹੈ ਤੁਸੀਂ ਉਹਨੂੰ ਆਪਾਂ ਇੱਕ ਮਤਲਬ ਨਾਰਮਲ ਜਿਹੜੀ ਜਿਹਦੇ ਪਿੱਛੇ ਅਸੀਂ ਇਕੱਠੇ ਹੋਏ ਹਾਂ दैट ਇਜ਼ ਡਰੱਗਸ ਉਹਦੇ ਬਾਰੇ ਤੁਹਾਨੂੰ ਅਲੱਗ ਬਰੀਫ ਕੀਤਾ ਜਾਏਗਾ ਜਿਹੜੀ ਇਹ ਸਾਡੀ ਪ੍ਰੈਸ ਬਰੀਫਿੰਗ ਹੈ ਸਪੈਸ਼ਲੀ ਡਰੱਗਸ ਤੇ ਡੈਮੋਲੇਸ਼ਨ ਦੀ ਹੈ ਆਪਾਂ ਇਹਦੇ ਤੱਕ ਹੀ ਸੀਮਤ ਰਹਿਣੀ ਹੈ なるほどね。 ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਇਨਫੋਰਸਮੈਂਟ ਕਰਦੇ ਹੋਏ ਬਹੁਤ ਸਾਰੀਆਂ ਵੱਡੀਆਂ ਬਰਾਮਦੀਆਂ ਕੀਤੀਆਂ ਔਰ ਵੱਡੇ ਮਗਰਮੱਛ ਵੀ ਫੜੇ ਗਏ ਜਿਹੜੇ ਟਰੱਕ ਟ੍ਰੇਡਰ ਨਾਲ ਰਿਲੇਟਡ ਨੇ ਇਸ ਤੋਂ ਇਲਾਵਾ ਜਿਹੜੇ ਸਪਲਾਈਅਰਸ ਔਰ ਪੈਡਲਰਸ ਨੇ ਉਹਨਾਂ ਦੇ ਖਿਲਾਫ ਵੀ ਕਾਫੀ ਮੈਸਿਵ ਲੈਵਲ ਤੇ ਜਿਹੜਾ ਐਕਸ਼ਨ ਲਿਆ ਗਿਆ ਉਸ ਤੋਂ ਇਲਾਵਾ ਜਿਹੜੇ ਵੀ ਐਡਿਕਟਸ ਨੇ ਉਹਨਾਂ ਨੂੰ ਵੀ ਪੁਲਿਸ ਜਿਹੜੀ ਹੈ ਉਹ ਉਨ੍ਹਾਂ ਦਾ ਇਲਾਜ ਵਾਸਤੇ ਅਸੀਂ ਇਹ ਪ੍ਰਤੀ ਕਰਵਾ ਰਹੇ ਹਾਂ ਰੈਗੂਲਰਲੀ ਹਰ ਰੋਜ਼ ਹੀ ਸਾਡੇ ਮੁਲਾਜ਼ਮ ਤੇ ਆਫੀਸਰਸ ਲੈ ਕੇ ਜਾਂਦੇ ਨੇ ਉਹਨਾਂ ਨੂੰ ਔਰ ਜਿਹੜੇ ਬੇਲਡ ਆਊਟ ਨੇ ਉਹਨਾਂ ਦੇ ਉੱਤੇ ਵੀ ਜਿਹੜੇ ਜ਼ਮਾਨਤ ਤੇ ਬਾਹਰ ਆ ਰਹੇ ਉਹਨਾਂ ਤੇ ਵੀ ਸਪੈਸ਼ਲ ਅਸੀਂ ਇੱਕ ਮਾਨੀਟਰਿੰਗ ਸਿਸਟਮ ਤਿਆਰ ਕੀਤਾ ਉਹਦੇ ਤੇ ਉਹਨਾਂ ਤੇ ਪੂਰਾ ਨਿਗਰਾਨੀ ਰੱਖੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਕਾਰਪੋਰੇਸ਼ਨ ਵੱਲੋਂ ਇਲੀਗਲ ਤਰੀਕਿਆਂ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਜ਼ ਨੇ ਸਪੈਸ਼ਲ ਜਿਹੜੇ ਡਰਗ ਐਡਿਕਟਸ ਨੇ ਉਹਨਾਂ ਦੇ ਤਹਿਤ ਵੀ ਕਾਫੀ ਕਾਰਵਾਈ ਕਮਿਸ਼ਨੇਟ ਪੁਲਿਸ ਅੰਮ੍ਰਿਤਸਰ ਦੇ ਏਰੀਆ ਚ ਕੀਤੀ ਗਈ ਹੈ ਅੱਜ ਵੀ ਅਸੀਂ ਪਿੰਡ ਸੁਲਤਾਨਵਿੰਡ ਚ ਆਏ ਆ ਇਹ ਬੜੇ ਦੋ ਨਟੋਰੀਅਸ ਸਮਗਲਰ ਭਰਾ ਨੇ ਹਰਪਾਲ ਸਿੰਘ ਤੇ ਜੱਜ ਸਿੰਘ ਉਹਨਾਂ ਨੇ ਬੜਾ ਹੀ ਆਲੀਸ਼ਾਨ ਇੱਕ ਮਕਾਨ ਬਣਾਇਆ ਜਿਵੇਂ ਆਪਾਂ ਦੇਖਿਆ ਹੁਣ ਸਾਰਿਆਂ ਨੇ ਔਰ ਜੇ ਇਹਨਾਂ ਦਾ ਪਿਛੋਕੜ ਦੇਖੀਏ ਹਰਪਾਲ ਸਿੰਘ ਦੇ ਖਿਲਾਫ ਚਾਰ ਮੁਕਦਮੇ ਆਲਰੇਡੀ ਦਰਜ ਨੇ ਔਰ 2020 ਤੋਂ ਦੋਨੋਂ ਭਰਾਏ ਐਂਡੀਪੀਐਸ ਦਾ ਕੰਮ ਕਰ ਰਹੇ ਕਦੇ ਜੇਲ੍ਹ ਚਲੇ ਗਏ ਜਮਨਤ ਤੇ ਬਾਹਰ ਆ ਗਏ ਹਰਪਾਲ ਦੇ ਖਿਲਾਫ ਜਿਹੜੇ ਮੁਕਦਮੇ ਨੇ ਉਹ ਜ਼ਿਆਦਾਤਰ ਇੱਥੇ ਸੁਲਤਾਨਵਿੰਡ ਦੇ ਤੇ ਲੇਟੈਸਟ ਜਿਹੜਾ ਮੁਕਦਮਾ ਹੈ ਦੋਨੋਂ ਭਰਾਵਾਂ ਦੇ ਉੱਤੇ ਜਿਹੜਾ ਦਰਜ ਹੋਇਆ ਉਹ 16 ਨੰਬਰ ਮੁਕਦਮਾ 2025 ਦਾ 2 3 2 ਮਾਰਚ ਦਾ ਔਰ ਇਹਦੇ ਵਿੱਚ ਅਸੀਂ ਜਿਹੜੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਸੈਕਸ਼ਨ